ਲਓ ਜੀ ਗੋਪੀ ਭਾਈ, ਕਹਿਣਾ ਚਾਹੁੰਦੇ ਕੁਛ?
ਹਾਂਜੀ, ਮੈਂ ਇੱਕ ਵਾਕਿਆ ਸੁਣਿਆ ਸੀ ਹਜ਼ਰਤ ਮੂਸਾ ਅਲੈਹਿ ਸਲਾਮ ਦਾ, ਤੇ ਜਦੋਂ ਮੈਂ ਸੁਣਿਆ ਤੇ ਉਹ ਮੈਨੂੰ ਬਹੁਤ ਹੀ ਜ਼ਿਆਦਾ ਉਹ ਇੰਸਪਾਇਰ ਕੀਤਾ ਉਸ ਗੱਲ ਨੇ।
ਵਾਹ ਵਾਹ।
ਤੇ ਇੱਕ ਵਾਰ ਇੱਕ ਕੋਈ ਰੱਜਿਆ ਪੁੱਜਿਆ ਆਦਮੀ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਅੱਲਾ ਨੇ ਬਹੁਤ ਕੁਝ ਦੇ ਦਿੱਤਾ ਤੇ ਹੁਣ ਉਹ ਨਾ ਦੇਵੇ, ਤੁਹਾਡੀ ਗੱਲਬਾਤ ਸਿੱਧੀ ਅੱਲਾ ਨਾਲ ਹੁੰਦੀ ਹੈ ਤੇ ਤੁਸੀਂ ਜ਼ਰੂਰ ਇਹ ਸੁਨੇਹਾ ਮੇਰਾ ਲਾਓ। ਤੇ ਉਹ ਕਹਿੰਦੇ ਜ਼ਰੂਰ। ਤੇ ਫਿਰ ਰਸਤੇ ਵਿੱਚ ਅੱਗੇ ਉਹਨਾਂ ਨੂੰ ਇੱਕ ਭਿਖਾਰੀ ਮਿਲਦਾ ਮੰਗਤਾ, ਤੇ ਉਹ ਕਹਿੰਦਾ ਵੀ ਉਹਦੇ ਕੋਲ ਇੱਕ ਜੋੜੀ ਕੱਪੜੇ ਹੁੰਦੇ, ਉਹ ਵੀ ਫਟੇ ਹੁੰਦੇ। ਉਹ ਕਹਿੰਦਾ ਵੀ ਮੇਰਾ ਸੁਨੇਹਾ ਤੁਸੀਂ ਜ਼ਰੂਰ ਅੱਲਾ ਨੂੰ ਇਹ ਲਾਓ ਕਿ ਮੇਰੇ ਤੇ ਕਰਮ ਕਰਨ, ਰਹਿਮ ਕਰਨ। ਤੇ ਉਹ ਕਹਿੰਦੇ ਜ਼ਰੂਰ। ਤੇ ਥੋੜੇ ਦਿਨ ਬਾਅਦ ਉਹ ਵਾਰੋ ਵਾਰੀ ਮਿਲਦੇ ਤੇ ਉਹ ਕਹਿੰਦੇ ਆ, ਪੁੱਛਦੇ ਆ ਵੀ ਤੁਹਾਡੀ ਅੱਲਾ ਨਾਲ ਗੱਲਬਾਤ ਹੋਈ ਸਾਡੇ ਬਾਰੇ? ਤੇ ਉਹ ਜਿਹੜਾ ਰੱਜਿਆ ਪੁੱਜਿਆ ਸੀ ਉਹਨੂੰ ਅਹ, ਮੂਸਾ ਜੀ ਕਹਿੰਦੇ ਕਿ ਅੱਲਾ ਕਹਿੰਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ ਤੇ ਤੈਨੂੰ ਮਿਲਣਾ ਬੰਦ ਹੋ ਜਾਊਗਾ।
ਆਹ ਹਾ ਹਾ ਹਾ।
ਤੇ ਉਹ ਕਹਿੰਦਾ ਵੀ ਮੈਂ ਇਹ ਕਰਨੋਂ ਤਾਂ ਬੰਦ ਕਰ ਨਹੀਂ ਸਕਦਾ, ਤੇ ਵੀ ਜਿਹੜਾ ਦਿੱਤਾ ਹੀ ਉਹਨੇ ਆ ਤੇ ਮੈਂ ਉਹਦਾ ਸ਼ੁਕਰਾਨਾ ਤਾਂ ਕਰਨਾ।
ਵਾਹ ਵਾਹ।
ਤੇ ਉਹ ਕਹਿੰਦੇ ਵੀ ਤੈਨੂੰ ਮਿਲਣਾ ਬੰਦ ਨਹੀਂ ਹੋਣਾ।
ਆਹਾ।
ਤੇ ਅੱਗੋਂ ਜਦੋਂ ਉਹ ਮਿਲਦਾ ਮੰਗਤਾ ਤੇ ਉਹ ਕਹਿੰਦਾ ਵੀ ਤੁਸੀਂ ਮੇਰੀ ਗੱਲ ਕੀਤੀ? ਤੇ ਉਹ ਕਹਿੰਦੇ ਹਾਂ ਕੀਤੀ। ਉਹ ਕਹਿੰਦੇ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਤੈਨੂੰ ਸਭ ਕੁਝ ਮਿਲੂਗਾ।
ਹੂੰ।
ਤੇ ਉਹ ਕਹਿੰਦਾ ਇਹਨਾਂ ਪਾਟੇ ਕੱਪੜਿਆਂ ਦਾ ਕਰਾਂ ਸ਼ੁਕਰਾਨਾ? ਤੇ ਫੇਰ ਉਹ ਕਹਿੰਦੇ ਵੀ ਸ਼ੁਕਰਾਨਾ ਕਰ, ਤੇਰੇ ਕੋਲ ਅੱਖਾਂ ਆ, ਸ਼ੁਕਰਾਨਾ ਕਰ, ਤੇਰੇ ਕੋਲ ਹੱਥ ਆ, ਸ਼ੁਕਰਾਨਾ ਕਰ, ਤੇਰੇ ਕੋਲ ਪੈਰ ਆ ਤੇ ਤੂੰ ਤੁਰਿਆ ਫਿਰਦਾ।
ਵਾਹ ਵਾਹ। ਸ਼ੁਕਰ।
ਤੇ ਜਦੋਂ ਇਦਾਂ ਸ਼ੁਕਰਾਨਿਆਂ ਦੀ ਗਿਣਤੀ ਸ਼ੁਰੂ ਹੋਈ ਤੇ ਉਹ ਪੂਰੀ ਇੱਕ ਡੈਰੀ ਭਰ ਗਈ ਤੇ ਸ਼ੁਕਰਾਨੇ ਨਹੀਂ ਮੁੱਕੇ।
ਹਾਏ ਹਾਏ।
ਤੇ ਸੋ ਸਾਨੂੰ ਸਾਰਿਆਂ ਨੂੰ ਅੱਲਾ ਦਾ, ਵਾਹਿਗੁਰੂ ਦਾ ਸ਼ੁਕਰਾਨਾ ਕਰਨਾ ਚਾਹੀਦਾ ਜਿਸ ਵੀ ਅਸੀਂ ਹਾਲਤ 'ਚ ਆ।
ਸ਼ੁਕਰ ਕਰਨਾ। ਬਿਲਕੁਲ।
ਅੱਲਾ ਦੀ ਰਜ਼ਾ 'ਚ ਰਹਿਣਾ ਚਾਹੀਦਾ, ਵਾਹਿਗੁਰੂ ਅਕਾਲ ਪੁਰਖ ਦੇ ਭਾਣੇ 'ਚ ਰਹਿਣਾ ਚਾਹੀਦਾ ਤੇ ਸਾਡਾ ਜੀਵਨ ਆਪਣੇ ਆਪ ਸਫਲ ਹੋ ਜਾਣਾ।
ਬੇਸ਼ੱਕ। ਬੇਸ਼ੱਕ ਜੀ, ਬੇਸ਼ੱਕ।
ਸੋ ਇਸ ਗੱਲ ਨੇ ਮੈਨੂੰ ਬਹੁਤ ਇੰਸਪਾਇਰ ਕੀਤਾ ਤੇ ਮੈਨੂੰ ਬਹੁਤ ਜ਼ਿਆਦਾ ਚੰਗੀ ਲੱਗੀ। ਮੈਂ ਕਿਹਾ ਚਲੋ ਅੱਜ ਸ਼ੇਅਰ ਕਰਦਾ ਤੁਹਾਡੇ ਨਾਲ ਕਿ ਹਾਂ ਵੀ ਈਦ ਤੇ ਆ ਤੇ ਅੱਜ ਮੈਂ ਸ਼ੇਅਰ ਕਰਦਾ ਤੁਹਾਡੇ ਨਾਲ ਵੀ ਮੈਂ ਵੀ ਇਹ ਕਿੱਸਾ ਸੁਣਿਆ ਤੇ ਮੈਨੂੰ ਬਹੁਤ ਹੀ ਚੰਗਾ ਲੱਗਾ।
ਈਦ ਤੇ ਮਾਸ਼ਾਅੱਲਾ। ਅੱਲਾ ਇੱਦਾਂ ਪਿਆਰ ਬਣਾਈ ਰੱਖੇ ਭਾਜੀ ਆਪਣਾ ਸਾਰਿਆਂ ਦਾ।
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਸਾਰਿਆਂ ਦਾ ਪਿਆਰ ਆਪਸ ਚ ਬਣਾਈ ਰੱਖੇ, ਇਦਾਂ ਹੀ ਇੱਕ ਦੂਜੇ ਦੇ ਧਰਮਾਂ ਦਾ ਸਤਿਕਾਰ ਕਰਦੇ ਰਹਿਣ ਸਾਰੇ।
ਲਓ ਜੀ ਗੋਪੀ ਭਾਈ, ਕਹਿਣਾ ਚਾਹੁੰਦੇ ਕੁਛ?
ਹਾਂਜੀ, ਮੈਂ ਇੱਕ ਵਾਕਿਆ ਸੁਣਿਆ ਸੀ ਹਜ਼ਰਤ ਮੂਸਾ ਅਲੈਹਿ ਸਲਾਮ ਦਾ, ਤੇ ਜਦੋਂ ਮੈਂ ਸੁਣਿਆ ਤੇ ਉਹ ਮੈਨੂੰ ਬਹੁਤ ਹੀ ਜ਼ਿਆਦਾ ਉਹ ਇੰਸਪਾਇਰ ਕੀਤਾ ਉਸ ਗੱਲ ਨੇ।
ਵਾਹ ਵਾਹ।
ਤੇ ਇੱਕ ਵਾਰ ਇੱਕ ਕੋਈ ਰੱਜਿਆ ਪੁੱਜਿਆ ਆਦਮੀ ਉਹਨਾਂ ਨੂੰ ਕਹਿੰਦਾ ਕਿ ਮੈਨੂੰ ਅੱਲਾ ਨੇ ਬਹੁਤ ਕੁਝ ਦੇ ਦਿੱਤਾ ਤੇ ਹੁਣ ਉਹ ਨਾ ਦੇਵੇ, ਤੁਹਾਡੀ ਗੱਲਬਾਤ ਸਿੱਧੀ ਅੱਲਾ ਨਾਲ ਹੁੰਦੀ ਹੈ ਤੇ ਤੁਸੀਂ ਜ਼ਰੂਰ ਇਹ ਸੁਨੇਹਾ ਮੇਰਾ ਲਾਓ। ਤੇ ਉਹ ਕਹਿੰਦੇ ਜ਼ਰੂਰ। ਤੇ ਫਿਰ ਰਸਤੇ ਵਿੱਚ ਅੱਗੇ ਉਹਨਾਂ ਨੂੰ ਇੱਕ ਭਿਖਾਰੀ ਮਿਲਦਾ ਮੰਗਤਾ, ਤੇ ਉਹ ਕਹਿੰਦਾ ਵੀ ਉਹਦੇ ਕੋਲ ਇੱਕ ਜੋੜੀ ਕੱਪੜੇ ਹੁੰਦੇ, ਉਹ ਵੀ ਫਟੇ ਹੁੰਦੇ। ਉਹ ਕਹਿੰਦਾ ਵੀ ਮੇਰਾ ਸੁਨੇਹਾ ਤੁਸੀਂ ਜ਼ਰੂਰ ਅੱਲਾ ਨੂੰ ਇਹ ਲਾਓ ਕਿ ਮੇਰੇ ਤੇ ਕਰਮ ਕਰਨ, ਰਹਿਮ ਕਰਨ। ਤੇ ਉਹ ਕਹਿੰਦੇ ਜ਼ਰੂਰ। ਤੇ ਥੋੜੇ ਦਿਨ ਬਾਅਦ ਉਹ ਵਾਰੋ ਵਾਰੀ ਮਿਲਦੇ ਤੇ ਉਹ ਕਹਿੰਦੇ ਆ, ਪੁੱਛਦੇ ਆ ਵੀ ਤੁਹਾਡੀ ਅੱਲਾ ਨਾਲ ਗੱਲਬਾਤ ਹੋਈ ਸਾਡੇ ਬਾਰੇ? ਤੇ ਉਹ ਜਿਹੜਾ ਰੱਜਿਆ ਪੁੱਜਿਆ ਸੀ ਉਹਨੂੰ ਅਹ, ਮੂਸਾ ਜੀ ਕਹਿੰਦੇ ਕਿ ਅੱਲਾ ਕਹਿੰਦਾ ਸ਼ੁਕਰਾਨਾ ਕਰਨਾ ਬੰਦ ਕਰ ਦੇ ਤੇ ਤੈਨੂੰ ਮਿਲਣਾ ਬੰਦ ਹੋ ਜਾਊਗਾ।
ਆਹ ਹਾ ਹਾ ਹਾ।
ਤੇ ਉਹ ਕਹਿੰਦਾ ਵੀ ਮੈਂ ਇਹ ਕਰਨੋਂ ਤਾਂ ਬੰਦ ਕਰ ਨਹੀਂ ਸਕਦਾ, ਤੇ ਵੀ ਜਿਹੜਾ ਦਿੱਤਾ ਹੀ ਉਹਨੇ ਆ ਤੇ ਮੈਂ ਉਹਦਾ ਸ਼ੁਕਰਾਨਾ ਤਾਂ ਕਰਨਾ।
ਵਾਹ ਵਾਹ।
ਤੇ ਉਹ ਕਹਿੰਦੇ ਵੀ ਤੈਨੂੰ ਮਿਲਣਾ ਬੰਦ ਨਹੀਂ ਹੋਣਾ।
ਆਹਾ।
ਤੇ ਅੱਗੋਂ ਜਦੋਂ ਉਹ ਮਿਲਦਾ ਮੰਗਤਾ ਤੇ ਉਹ ਕਹਿੰਦਾ ਵੀ ਤੁਸੀਂ ਮੇਰੀ ਗੱਲ ਕੀਤੀ? ਤੇ ਉਹ ਕਹਿੰਦੇ ਹਾਂ ਕੀਤੀ। ਉਹ ਕਹਿੰਦੇ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਤੈਨੂੰ ਸਭ ਕੁਝ ਮਿਲੂਗਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।